NEWS PB04 ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੇ ਕਸਬਾ ਸਾਦਿਕ ਦੀ ਇਕਾਈ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਦਿੱਲੀ ਵਿਖੇ ਜਾਣ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਵੱਖ-ਵੱਖ ਕਿਸਾਨਾਂ ਨੇ ਕੀ ਕਿਹਾ, ਤੁਸੀਂ ਵੀ ਦੇਖੋ। ਪਿੰਡ ਦੀਪ ਸਿੰਘ ਵਾਲਾ ਤੋਂ ਪਵਨਦੀਪ ਪੰਮਾ ਦੀ ਰਿਪੋਰਟ।
ਜੀ ਸ਼ਰਮਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਜੋ ਇਹ ਦਿੱਲੀ ਜਾਣ ਦੀਆਂ ਤਿਆਰੀਆਂ ਸਾਡੇ ਸਾਰੇ ਵੀਰ ਕਰ ਰਹੇ ਆ, ਜੋ ਸਾਡੇ ਆਗੂਆਂ ਦਾ ਉੱਤੋਂ ਹੁਕਮ ਆ, ਅਸੀਂ ਦੋ ਤਿੰਨ ਟਰਾਲੇ ਤਿਆਰ ਕਰ ਲਏ ਆ। ਦੋ ਅਸੀਂ 6 ਮਹੀਨਿਆਂ ਦਾ, ਅਸੀਂ ਸਾਰਿਆਂ ਨੂੰ ਅੱਗੇ ਵੀ ਬੇਨਤੀ ਕੀਤੀ ਕਿ ਆਪਦਾ ਜੋ ਖਾਣ ਪੀਣ ਦਾ ਆਪਣਾ ਪ੍ਰਬੰਧ ਕਰਕੇ ਜਾਇਓ, 6 ਮਹੀਨਿਆਂ ਦਾ ਰਾਸ਼ਨ ਨਾਲ ਲੈ ਕੇ ਜਾਣਾ। ਅਸੀਂ ਮੋਦੀ ਨੂੰ ਫੇਰ ਅਸੀਂ ਕਹਿੰਦੇ ਆ ਕਿ ਜੋ ਸਾਡੀਆਂ ਮੰਗਾਂ ਉਹ ਤੂੰ ਮੰਨ ਜਾ ਤੇ ਸਾਨੂੰ ਨਾ ਖਰਾਬ ਕਰਨਾ, ਆਪ ਨਾ ਖਰਾਬ ਹੋ। ਵਾਹਿਗੁਰੂ ਜੀ ਕਾ ਖਾਲਸਾ।
ਪਤਾ ਨਹੀਂ, ਪੁੱਛਣਾ ਪੈਣਾ ਹੁਣ ਤੁਹਾਨੂੰ।
ਹਾਂਜੀ ਪ੍ਰਧਾਨ ਜੀ, ਕੀ ਨਾਮ ਜੀ ਆਪਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ। ਮੇਰਾ ਨਾਮ ਅੰਗਰੇਜ਼ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਆਗੂ ਫਰੀਦਕੋਟ ਜੀ।
ਹਾਂਜੀ ਜੀ।
ਅਸੀਂ ਦਿੱਲੀ ਦੀਆਂ ਤਿਆਰੀਆਂ ਕਰ ਰਹੇ ਹਾਂ, ਜਿਹੜੀ KMM ਦੀ ਕਾਲ ਆਈ ਹੈ 13 ਫਰਵਰੀ ਦੀ, ਉਹਦੇ ਲਈ ਸਾਡੀਆਂ ਤਿਆਰੀਆਂ ਜ਼ੋਰ ਸ਼ੋਰ 'ਚ ਆ। ਜਿਵੇਂ ਕਿ ਪਿਛਲੇ ਸਾਲਾਂ 'ਚ ਅਸੀਂ 20-21 ਦਾ ਅੰਦੋਲਨ ਲੜਿਆ ਸੀ, ਐਤਕੀਂ ਉਦੋਂ ਵੀ ਜ਼ਿਆਦਾ ਇਕੱਠ ਕਰਕੇ ਵੱਡੀ ਸੰਗਤ ਲਿਜਾ ਕੇ ਤੇ ਉੱਥੇ ਅੰਦੋਲਨ ਲੜਾਂਗੇ। ਕਿਸੇ ਵੀ ਤਰ੍ਹਾਂ ਦਾ ਕੋਈ ਡਰ ਨਹੀਂ, ਭੈ ਨਹੀਂ, ਅਸੀਂ ਖੁੱਲ੍ਹ ਕੇ ਉੱਥੇ ਅੰਦੋਲਨ ਲੜਾਂਗੇ। ਜੇ ਮੰਨ ਲਓ ਸਰਕਾਰਾਂ ਦਾ ਕੋਈ ਚਾਲ ਹੋਵੇ, ਸਾਨੂੰ ਕੋਈ ਉਹਦਾ ਡਰ ਨਹੀਂ ਹੈ।
ਇਹ ਕਦੋਂ ਤੋਂ ਆਪਾਂ ਜਾ ਰਹੇ ਜੀ ਇੱਥੋਂ?
ਵੇਖੋ ਜੀ, ਸਾਡੇ ਜਿਹੜੇ ਸੂਬਾ ਆਗੂ ਆ ਜੀ, ਉਹਨਾਂ ਦੀ ਕਾਲ ਹੈ ਜੀ 13 ਫਰਵਰੀ ਦੀ। ਜਦੋਂ ਸਾਨੂੰ ਉਹਨਾਂ ਨੇ ਕਿਹਾ, ਸਾਡੀ ਅੱਜ ਟਰਾਲੀ ਤਿਆਰ ਆਈ, ਭਾਵੇਂ ਸਾਨੂੰ ਕੱਲ੍ਹ ਨੂੰ ਸੱਦ ਲੈਣ, ਪਰਸੋਂ, ਜਦੋਂ ਸਾਨੂੰ ਕਿਹਾ ਅਸੀਂ ਸੈਲਫੀ ਮਾਰਨੀ ਹੈ, ਬੰਦੇ ਸਾਡੇ ਤਿਆਰ ਹੈ ਸਰ।
ਠੀਕ ਹੈ ਜੀ।
ਜਿੰਦਾਬਾਦ! ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ! ਕਿਸਾਨ ਮਜ਼ਦੂਰ ਦੁਕਾਨਦਾਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਦੁਕਾਨਦਾਰ ਏਕਤਾ ਜਿੰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਵੇਖੋ ਜੀ, ਦਿੱਲੀ ਅੰਦੋਲਨ ਵਾਸਤੇ ਸਾਡੀਆਂ ਤਿਆਰੀਆਂ, ਬਿਲਕੁਲ ਕੋਈ ਕਮੀ ਨਹੀਂ ਗੀ। ਜਿਹੜੀ ਸੰਗਤ ਆ, ਸਾਡੀ ਨੌਜਵਾਨ ਪੀੜ੍ਹੀ ਆ, ਹੁੰਮ ਹੁਮਾ ਕੇ ਪਹੁੰਚ ਰਹੀ ਹੈ। ਬਹੁਤ ਵੱਡੇ ਉਤਸ਼ਾਹ ਨਾਲ ਇਹਨਾਂ ਦੀ ਤਿਆਰੀ ਆ। ਜਿਵੇਂ ਅਸੀਂ ਟਰਾਲੀ ਇੱਕ ਆਹ ਤਿਆਰ ਕਰ ਲਈ, ਇੱਕ ਸਾਡੇ ਉੱਧਰ ਟਰਾਲਾ ਹੋਰ ਤਿਆਰ ਹੋ ਰਿਹਾ। ਇੱਕ ਆਹ ਟਰਾਲਾ, ਅਸੀਂ ਪਾਣੀ ਸਮੇਤ ਘੱਟੋ ਘੱਟ 6 ਮਹੀਨਿਆਂ ਦਾ ਰਾਸ਼ਨ ਲੈ ਕੇ ਇੱਥੋਂ ਤੁਰਨ ਲੱਗੇ ਆ। ਸਾਰਾ ਕੁਛ ਉਹ ਟਰਾਲੀ 'ਚ ਰਾਸ਼ਨ ਸਾਡਾ ਤਿਆਰ ਹੈ ਜੀ, ਜਿਹੜੀ ਦੂਜੀ ਟਰਾਲੀ ਕੀਤੀ ਹੈ। ਕਿਸੇ ਤਰ੍ਹਾਂ ਦਾ ਕੋਈ ਸਾਨੂੰ ਕੋਈ ਡਰ ਨਹੀਂ, ਡੁੱਕਰ ਨਹੀਂ। ਜੇ ਪ੍ਰਸ਼ਾਸਨ ਨੇ ਸਾਨੂੰ ਕਿੱਥੇ ਮਰਜ਼ੀ ਰੋਕਣਾ ਹੋਵੇ, ਉੱਥੇ ਰੋਕ ਸਕਦਾ। ਅਸੀਂ ਰੁਕਣਾ ਨਹੀਂ ਗਾ। ਅਸੀਂ ਦਿੱਲੀ ਜਾ ਕੇ ਉਹੋ ਹੀ ਜਿੱਥੇ ਸਾਡੇ ਆਗੂਆਂ ਦਾ ਸਾਨੂੰ ਹੁਕਮ ਹੋਊਗਾ, ਉੱਥੇ ਜਾ ਕੇ ਬਵਾਂਗੇ।
ਆ ਮਗਰੋਂ ਕਰ ਦਈਏ।
ਹਾਂਜੀ ਮੈਂਬਰ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਬਸ ਜੀ, ਆਹ ਜਿਵੇਂ ਦੱਸਿਆ ਪ੍ਰਧਾਨ ਸਾਹਿਬ ਨੇ ਜੀ, ਐ ਕੱਚਾ ਕੰਮ ਨਹੀਂ ਗਾ, ਇਹ ਨਹੀਂ ਗੱਲ ਵੀ ਐਵੇਂ ਪੱਕੇ ਪ੍ਰਬੰਧ ਨਾਲ ਪੂਰੇ ਚੱਲੇ ਆ ਜੀ, ਠੀਕ ਆ। ਕਿੰਨਾ ਮਰਜ਼ੀ ਸਰਕਾਰ ਜ਼ੋਰ ਆਪਦਾ ਲਾ ਲੇ, ਮੋਦੀ ਸਰਕਾਰ, ਤਾਂ ਵੀ ਪਿੱਛੇ ਨਹੀਂ ਹਟਦੇ ਜੀ, ਠੀਕ ਆ ਜੀ। ਜਾਵਾਂਗੇ, ਅੱਗੇ ਵੀ ਗਏ ਤੇ ਐਤਕੀ ਵੀ ਜਾਵਾਂਗੇ, ਅੱਗੇ ਵੀ ਲਾ ਕੇ ਆਏ ਟਾਈਮ ਪੂਰਾ, ਤੇ ਐਤਕੀ ਵੀ ਕਿੰਨਾ ਚਿਰ ਮਰਜ਼ੀ ਬਹਿਣਾ ਪਵੇ ਬੈਠਾਂਗੇ ਜੀ, ਜਾਵਾਂਗੇ, ਪਹੁੰਚਾਂਗੇ ਦਿੱਲੀ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ। ਕਿਸਾਨ ਮਜ਼ਦੂਰ ਦੁਕਾਨਦਾਰ ਏਕਤਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਕਿਸਾਨ ਮਜ਼ਦੂਰ ਦੁਕਾਨਦਾਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।